ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ, ਕਿਰਪਾ ਸਦਕਾ ਛੋਟੇ ਭਰਾ ਦੇ ਬੱਚਿਆਂ ਪਰਿਵਾਰ ਦੇ ਵਾਸਤੇ ਅਖੰਡ ਪਾਠ ਪ੍ਰਕਾਸ਼ ਕਰਾਇਆ ਸੀ। ਉਸ ਦੇ ਅੱਜ ਭੋਗ ਗੁਰੂ ਦੀ ਕਿਰਪਾ ਨਾਲ ਪਏ ਨੇ। ਇਸ ਕਰਕੇ ਉਸ ਸਮੇਂ ਤੇ ਬੱਚੇ ਵੀ ਆਏ ਸੀ, ਦਾਸ ਵੀ ਆਇਆ ਸੀ। ਸੋ ਗੁਰੂ ਨੂੰ ਉਹਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ, ਅਸ਼ੀਰਵਾਦ ਵਾਸਤੇ, ਪਰਿਵਾਰ ਵਾਸਤੇ, ਇਸ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਸੀ। ਗੁਰੂ ਕਿਰਪਾ ਕਰੇ, ਸਭ ਨੂੰ ਅਸ਼ੀਰਵਾਦ ਦੇਵੇ।
ਭੂੰਦੜ ਸਾਹਿਬ, ਕੇਜਰੀਵਾਲ ਜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਸਟੇਜ ਤੋਂ ਉਤਰ ਕੇ ਪੱਗ ਆਉਂਦਿਆਂ ਹੀ ਬੇਰੁਖੀ ਦੇ ਢੰਗ ਨਾਲ ਲਾਹ ਕੇ ਰੱਖ ਦਿੱਤੀ ਆ। ਕੀ ਕਹਿਣਾ ਚਾਹੁੰਦੇ ਜੀ?
ਗੁਰੂ ਕਿਰਪਾ ਕਰੇ ਜੀ। ਅਸੀਂ ਕਈ ਵਾਰੀ ਉਹ ਗੱਲਾਂ ਕਰਦੇ ਹਾਂ ਜਿਹੜੀਆਂ ਸ਼ੋਭਦੀਆਂ ਨਹੀਂ। ਜਿਸ ਬੰਦੇ ਨੂੰ ਪੱਗ ਦੀ ਕਦਰ ਹੀ ਨਹੀਂ, ਉਸ ਦੇ ਕਦੇ ਸਿਰ ਤੇ ਪੱਗ ਬੰਨ੍ਹਾਉਣੀ ਨਹੀਂ ਚਾਹੀਦੀ। ਇਸ ਕਰਕੇ ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਅੱਛਾ ਨਹੀਂ ਲੱਗਦਾ। ਆਪਾਂ ਹਰਿਮੰਦਰ ਸਾਹਿਬ ਦੇ ਪਰਿਕਰਮਾ 'ਚ ਆ ਤੇ ਇੱਕ ਗੁਰੂ ਘਰ 'ਚ ਆਏ ਆ, ਕਿਸੇ ਨੂੰ ਕੌੜਾ ਬੋਲਣਾ ਨਹੀਂ ਚਾਹੀਦਾ। ਲੇਕਿਨ ਮੇਰਾ ਖਿਆਲ ਹੈ ਇਹ ਸੋਚਣਾ ਚਾਹੀਦਾ, ਜਿਸ ਨੇ ਪੱਗ ਸਿਰ ਤੇ ਧਰੀ ਸੀ, ਜਾਂ ਤਾਂ ਪਹਿਲਾਂ ਉਹਨਾਂ ਨੂੰ ਉਹਦੀ ਵਿਆਖਿਆ ਕਰਦਾ ਕਿ ਇਹਦੀ ਕੀ ਕਦਰ ਹੈ ਪੱਗ ਦੀ, ਤੇ ਨਹੀਂ ਫਿਰ ਧਰਨੀ ਨਹੀਂ ਸੀ ਚਾਹੀਦੀ। ਸੋ ਇਸ ਕਰਕੇ ਅੱਛੀ ਗੱਲ ਨਹੀਂ, ਸੋਚਣਾ ਚਾਹੀਦਾ ਸਾਨੂੰ।
ਬਾਬਾ ਹਰਨਾਮ ਸਿੰਘ ਧੂਮਾ ਜੀ ਜਿਹੜੇ ਆ ਬੀਜੇਪੀ ਤੋਂ, ਉਹਨਾਂ ਨੇ ਸਮਰਥਨ ਦਿੱਤਾ ਤੇ ਕਹਿੰਦੇ ਵੀ ਸਿੱਖਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ। ਕੀ ਕਹਿਣਾ?
ਧਾਰਮਿਕ ਹੈ ਟਕਸਾਲ, ਬਹੁਤ ਉੱਚੀ ਸਾਡੀ ਸੰਸਥਾ ਹੈ, ਉਹਦੇ ਸੰਬੰਧ 'ਚ ਮੈਂ ਕੁਝ ਕਹਿਣਾ ਨਹੀਂ ਚਾਹਾਂਗਾ। ਸੰਗਤ ਆਪ ਦੇਖੇ ਕਿ ਉਹਨਾਂ ਦਾ ਕਹਿਣਾ ਜਾਇਜ਼ ਸੀ ਜਾਂ ਨਾ, ਇਹ ਸੰਗਤ ਜਾਣੀ ਜਾਣੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ, ਕਿਰਪਾ ਸਦਕਾ ਛੋਟੇ ਭਰਾ ਦੇ ਬੱਚਿਆਂ ਪਰਿਵਾਰ ਦੇ ਵਾਸਤੇ ਅਖੰਡ ਪਾਠ ਪ੍ਰਕਾਸ਼ ਕਰਾਇਆ ਸੀ। ਉਸ ਦੇ ਅੱਜ ਭੋਗ ਗੁਰੂ ਦੀ ਕਿਰਪਾ ਨਾਲ ਪਏ ਨੇ। ਇਸ ਕਰਕੇ ਉਸ ਸਮੇਂ ਤੇ ਬੱਚੇ ਵੀ ਆਏ ਸੀ, ਦਾਸ ਵੀ ਆਇਆ ਸੀ। ਸੋ ਗੁਰੂ ਨੂੰ ਉਹਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ, ਅਸ਼ੀਰਵਾਦ ਵਾਸਤੇ, ਪਰਿਵਾਰ ਵਾਸਤੇ, ਇਸ ਵਾਸਤੇ ਅੱਜ ਇੱਥੇ ਹਾਜ਼ਰ ਹੋਏ ਸੀ। ਗੁਰੂ ਕਿਰਪਾ ਕਰੇ, ਸਭ ਨੂੰ ਅਸ਼ੀਰਵਾਦ ਦੇਵੇ।
ਭੂੰਦੜ ਸਾਹਿਬ, ਕੇਜਰੀਵਾਲ ਜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਸਟੇਜ ਤੋਂ ਉਤਰ ਕੇ ਪੱਗ ਆਉਂਦਿਆਂ ਹੀ ਬੇਰੁਖੀ ਦੇ ਢੰਗ ਨਾਲ ਲਾਹ ਕੇ ਰੱਖ ਦਿੱਤੀ ਆ। ਕੀ ਕਹਿਣਾ ਚਾਹੁੰਦੇ ਜੀ?
ਗੁਰੂ ਕਿਰਪਾ ਕਰੇ ਜੀ। ਅਸੀਂ ਕਈ ਵਾਰੀ ਉਹ ਗੱਲਾਂ ਕਰਦੇ ਹਾਂ ਜਿਹੜੀਆਂ ਸ਼ੋਭਦੀਆਂ ਨਹੀਂ। ਜਿਸ ਬੰਦੇ ਨੂੰ ਪੱਗ ਦੀ ਕਦਰ ਹੀ ਨਹੀਂ, ਉਸ ਦੇ ਕਦੇ ਸਿਰ ਤੇ ਪੱਗ ਬੰਨ੍ਹਾਉਣੀ ਨਹੀਂ ਚਾਹੀਦੀ। ਇਸ ਕਰਕੇ ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਅੱਛਾ ਨਹੀਂ ਲੱਗਦਾ। ਆਪਾਂ ਹਰਿਮੰਦਰ ਸਾਹਿਬ ਦੇ ਪਰਿਕਰਮਾ 'ਚ ਆ ਤੇ ਇੱਕ ਗੁਰੂ ਘਰ 'ਚ ਆਏ ਆ, ਕਿਸੇ ਨੂੰ ਕੌੜਾ ਬੋਲਣਾ ਨਹੀਂ ਚਾਹੀਦਾ। ਲੇਕਿਨ ਮੇਰਾ ਖਿਆਲ ਹੈ ਇਹ ਸੋਚਣਾ ਚਾਹੀਦਾ, ਜਿਸ ਨੇ ਪੱਗ ਸਿਰ ਤੇ ਧਰੀ ਸੀ, ਜਾਂ ਤਾਂ ਪਹਿਲਾਂ ਉਹਨਾਂ ਨੂੰ ਉਹਦੀ ਵਿਆਖਿਆ ਕਰਦਾ ਕਿ ਇਹਦੀ ਕੀ ਕਦਰ ਹੈ ਪੱਗ ਦੀ, ਤੇ ਨਹੀਂ ਫਿਰ ਧਰਨੀ ਨਹੀਂ ਸੀ ਚਾਹੀਦੀ। ਸੋ ਇਸ ਕਰਕੇ ਅੱਛੀ ਗੱਲ ਨਹੀਂ, ਸੋਚਣਾ ਚਾਹੀਦਾ ਸਾਨੂੰ।
ਬਾਬਾ ਹਰਨਾਮ ਸਿੰਘ ਧੂਮਾ ਜੀ ਜਿਹੜੇ ਆ ਬੀਜੇਪੀ ਤੋਂ, ਉਹਨਾਂ ਨੇ ਸਮਰਥਨ ਦਿੱਤਾ ਤੇ ਕਹਿੰਦੇ ਵੀ ਸਿੱਖਾਂ ਦੀ ਭਲਾਈ ਲਈ ਕੰਮ ਕਰ ਰਹੀ ਹੈ। ਕੀ ਕਹਿਣਾ?
ਧਾਰਮਿਕ ਹੈ, ਟਕਸਾਲ ਬਹੁਤ ਉੱਚੀ ਸਾਡੀ ਸੰਸਥਾ ਹੈ, ਉਹਦੇ ਸੰਬੰਧ 'ਚ ਮੈਂ ਕੁਝ ਕਹਿਣਾ ਨਹੀਂ ਚਾਹਾਂਗਾ। ਸੰਗਤ ਆਪ ਦੇਖੇ ਕਿ ਉਹਨਾਂ ਦਾ ਕਹਿਣਾ ਜਾਇਜ਼ ਸੀ ਜਾਂ ਨਾ, ਇਹ ਸੰਗਤ ਜਾਣੀ ਜਾਣੇ।